ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਸੁਮੇਰ ਪਰਬਤ ਪਰ ਸਿੱਧਾਂ ਨਾਲ ਗੋਸ਼ਟ। ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ, ਮੈਂ ਬਲਿਹਾਰੀ ਜਾਵਾਂ, ਜਿਨ੍ਹਾਂ ਨੇ ਪੈਦਲ ਤੁਰ ਕੇ ਸਾਰੀ ਜਵਾਨੀ ਪੰਧ ਕੀਤਾ, ਥੱਕੇ ਨਹੀਂ, ਅੱਕੇ ਨਹੀਂ, ਨਿਰਾਸ਼ ਨਹੀਂ ਹੋਏ, ਜੀਵਨ ਦਾਨ ਬਖਸ਼ਦੇ ਰਹੇ। ਨਾਮ ਰੂਪੀ ਅੰਮ੍ਰਿਤ ਦੀ ਵਰਖਾ ਜੰਗਲਾਂ, ਮੈਦਾਨਾਂ ਤੇ ਰੇਤਲੀਆਂ ਥਾਵਾਂ ਉੱਤੇ ਹੁੰਦੀ ਰਹੀ। ਤਾਰੇ ਗਿਣੇ ਜਾ ਸਕਦੇ ਹਨ, ਪਰ ਮੇਰੇ ਪਰਉਪਕਾਰੀ ਬਾਬੇ ਦੇ ਤਾਰੇ ਪੁਰਸ਼ ਅਣਗਿਣਤ ਹਨ। ਅੱਜ ਵੀ ਵੀਹਵੀਂ ਸਦੀ ਵਿੱਚ ਜਦੋਂ ਅਨੇਕਾਂ ਸੁੱਖਾਂ ਦੇ ਵਸੀਲੇ ਹਨ, ਫਿਰ ਵੀ ਲੋਕ ਪਰਬਤਾਂ ਦੀਆਂ ਚੜ੍ਹਾਈਆਂ ਤੋਂ ਘਬਰਾਉਂਦੇ ਹਨ। ਪਰ ਧੰਨ ਮੇਰਾ ਸਤਿਗੁਰੂ ਦਾਤਾ ਇੱਕ ਪਰਬਤ ਤੋਂ ਦੂਸਰੇ ਪਰਬਤ ਵੱਲ ਜਾ ਰਿਹਾ ਹੈ। ਦਰਿਆ, ਖੱਡ ਤੇ ਤਿਲਕਵੀਆਂ ਚੱਟਾਨਾਂ ਕੋਲੋਂ ਨਹੀਂ ਡਰਦਾ, ਭੁੱਖ ਨਹੀਂ ਸਤਾਉਂਦੀ, ਥਕੇਵਾਂ ਨਹੀਂ ਪੋਂਦਾ। ਕੁੱਲੂ ਤੇ ਸ਼ਿਮਲਾ ਡਿੱਗ ਡਰਦਾ ਡਿੱਗ ਸੋਈ, ਨਾਹਨ, ਦੇਹਰਾਦੂਨ ਤੇ ਟਿਹਰੀ ਗੜ੍ਹਵਾਲੀ ਦੀ ਪਹਾੜੀ ਹਰੀਆਂ ਭਰੀਆਂ ਵਾਦੀਆਂ ਦੇ ਵਿੱਚ ਮੇਰਾ ਬਾਬਾ ਫਿਰ ਰਿਹਾ ਹੈ। ਸਤਿ ਕਰਤਾਰ ਸਤਿਨਾਮ ਦੀ ਧੁਨ ਪੱਥਰ, ਜੜ੍ਹ ਬੂਟੇ ਤੇ ਦਰੱਖਤਾਂ ਦੇ ਪੱਤਿਆਂ ਵਿੱਚੋਂ ਉਪਜ ਰਹੀ ਹੈ। ਈਸਾ ਨੇ ਆਖਿਆ ਸੀ, ਮੇਰੇ ਭੇਡੋ, ਮੇਰੇ ਕੋਲ ਆਓ, ਮੈਂ ਤੁਸਾਂ ਨੂੰ ਚੰਗੇ ਘਾਹ ਦੱਸਾਂ। ਪਰ ਮੇਰੇ ਦਾਤੇ ਜਗਤ ਗੁਰੂ ਨੇ ਪੁਰਸ਼ਾਂ ਨੂੰ ਭੇਡਾਂ ਨਹੀਂ ਬਣਾਇਆ, ਸਗੋਂ ਜਿੱਥੇ ਵੀ ਕੋਈ ਘਰ ਦੇ ਧੰਦੇ ਕਰਦਾ ਸੀ, ਉੱਥੇ ਹੀ ਤਾਰਿਆ। ਸਤਿ ਕਰਤਾਰ ਦੀ ਸ਼ਕਤੀ ਨਾਲ ਇੱਕ ਪਰਬਤ ਦੀ ਚੜ੍ਹਾਈ ਚੜ੍ਹ ਰਹੇ ਸਨ ਤਾਂ ਦੂਸਰੇ ਦੀ ਉਤਰਾਈ ਉਤਰ ਰਹੇ ਸਨ। ਤੇਰਾਂ ਹਜ਼ਾਰ ਫੁੱਟ ਦੀ ਉਚਾਈ 'ਤੇ ਬਰਫ਼ ਸ਼ੁਰੂ ਹੋ ਜਾਂਦੀ ਹੈ। ਹੱਥ ਪੈਰ ਠੰਢ ਨਾਲ ਸੁੰਨ ਹੁੰਦੇ ਹਨ, ਤੁਰਨਾ ਔਖਾ ਹੋ ਜਾਂਦਾ ਹੈ। ਪਰ ਅਣਥੱਕ ਬਾਬਾ ਕਈ ਹਜ਼ਾਰਾਂ ਦੀ ਉਚਾਈ ਉੱਤੇ ਭਾ ਭਾਗੀਰਥ ਨਦੀ ਤੇ ਗੰਗੋਤਰਾ ਨੂੰ ਪਾਰ ਕਰ ਕਰ ਰਿਹਾ ਹੈ। ਕਿਤੇ ਬਲ ਹੀ ਬਲ ਹੈ, ਕਿਤੇ ਪਾਣੀ ਹੀ ਪਾਣੀ। ਕਈ ਮਹੀਨੇ ਦਾ ਪੰਧ ਕਰਕੇ ਗੁਰੂ ਜੀ ਉਸ ਟਿਕਾਣੇ ਪਹੁੰਚਣਾ ਸੀ। ਉਹ ਸਥਾਨ ਸੀ ਸੁਮੇਰ ਪਰਬਤ ਕੈਲਾਸ, ਜਿਸ ਦੀ ਉਚਾਈ ਸਮੁੰਦਰ ਦੀ ਸਤ੍ਹਾ ਤੋਂ ਬਾਈ ਹਜ਼ਾਰ ਫੁੱਟ ਉੱਚੀ ਹੈ। ਨੇੜੇ ਹੀ ਝੀਲ ਮਾਨਸਰੋਵਰ ਹੈ। ਹੰਸਾਂ ਦੀ ਭੀੜ, ਦੇਵਤਿਆਂ ਤੇ ਰਿਸ਼ੀਆਂ ਮੁਨੀਆਂ ਦੀ ਝੀਲ ਮਾਨਸਰੋਵਰ ਹੈ, ਜਿਸ ਝੀਲ ਦੇ ਜਲ ਨੂੰ ਇੰਦਰ ਪੀਂਦਾ ਸੀ। ਪੰਜੇ ਭਰਾ ਪਾਂਡਵ ਇਸੇ ਝੀਲ ਤੋਂ ਜਲ ਪੀ ਕੇ ਕੈਲਾਸ ਸੁਮੇਰ ਪਰਬਤ ਨੂੰ ਗਏ ਸਨ ਅਤੇ ਬਰਫ਼ ਵਿੱਚ ਦੱਬੇ ਗਏ।
ਗੁਰੂ ਪਹਿਲਾਂ ਮਾਨਸ ਸਰੋਵਰ ਝੀਲ ਕਿਨਾਰੇ ਪਹੁੰਚੇ। ਝੀਲ ਦਾ ਨਿਰਮਲ ਜਲ ਨੀਲਮ ਵਰਗਾ ਸੀ। ਹੰਸ ਤਰ ਰਹੇ ਸਨ। ਕਮਲ ਫੁੱਲ ਖਿੜੇ ਹੋਏ ਸਨ। ਚਿੱਟਾ, ਲਾਲ ਤੇ ਗੁਲਾਬੀ ਕਮਲ ਖੇੜੇ ਵਿੱਚ ਝੂਮ ਰਿਹਾ ਸੀ। ਝੀਲ ਦੇ ਚਾਰ ਚੁਫੇਰੇ ਸ਼ਾਂਤੀ, ਪਿਆਰ ਤੇ ਖੁਸ਼ੀਆਂ ਸਨ। ਕੁਦਰਤ ਆਪਣੇ ਪੂਰੇ ਜੋਬਨ ਵਿੱਚ ਨੱਚ ਰਹੀ ਸੀ। ਇਸਤਰੀਆਂ ਤੇ ਗ੍ਰਹਿਸਤੀ ਮਾਰਗ ਦੀਆਂ ਔਕੜਾਂ ਦਾ ਸਾਹਮਣਾ ਨਾ ਕਰ ਸਕੇ, ਜੋ ਮੁਗਲ ਰਾਜ ਦੇ ਜ਼ੁਲਮਾਂ ਤੋਂ ਘਬਰਾ ਗਏ, ਜੋ ਭੁਲੇਖੇ ਦਾ ਸ਼ਿਕਾਰ ਹੋਏ ਤੇ ਜਗਤ ਨੂੰ ਮਿੱਥਿਆ ਤੇ ਦੁੱਖਾਂ ਭਰਿਆ ਸਮਝ ਕੇ ਛੱਡ ਆਏ, ਆ ਪਹੁੰਚੇ ਮਾਨਸ ਸਰੋਵਰ ਕਿਨਾਰੇ ਸ਼ਾਂਤੀ ਤੇ ਮੁਕਤੀ ਲੱਭਣ। ਕਿਸੇ ਦਾ ਹਿਰਦਾ ਸ਼ਾਂਤ ਹੋਇਆ ਤੇ ਕਿਸੇ ਦਾ ਹੋਰ ਦੁਖੀ ਹੋਇਆ। ਉਸ ਨੇ ਸਾਧੂ ਭੇਸ ਆਸਰੇ ਭੋਲੀ ਭਾਲੀ ਜਨਤਾ ਨੂੰ ਕਈ ਪ੍ਰਕਾਰ ਦੇ ਡਰਾਂ ਦੇ ਕੇ ਲੁੱਟਣਾ ਸ਼ੁਰੂ ਕਰ ਦਿੱਤਾ। ਸ਼ਰਾਬ ਦੇ ਪਿਆਲੇ ਸੋਮ ਰਸ ਦੇਵਤਿਆਂ ਦਾ ਸਮਝ ਕੇ ਪੀਤੇ ਜਾਣ ਲੱਗੇ। ਮਾਨਸ ਸਰੋਵਰ ਤੇ ਸੁਮੇਰ ਪਰਬਤ ਦੀ ਯਾਤਰਾ ਬਾਰੇ ਭਾਈ ਗੁਰਦਾਸ ਜੀ ਲਿਖਦੇ ਹਨ। ਬਾਬੇ ਡਿਠੀ ਪ੍ਰਿਥਮੀ ਨਵੇਂ ਖੰਡ ਜਿਥੇ ਤੱਕ ਆਹੀ। ਫਿਰ ਜਾਇ ਚੜ੍ਹਿਆ ਸੁਮੇਰ ਪਰ ਸਿੱਧ ਮੰਡਲੀ ਦ੍ਰਿਸ਼ਟੀ ਆਈ। ਚੌਰਾਸੀ ਚੁਰਾਸੀ ਸਿੱਧੀ ਗੋਰਖ ਗੋਰਖਾਂ ਦੇ ਮਨ ਅੰਦਰ ਗਿਣਤੀ ਵਰਤਾਈ। ਸਿੱਧ ਪੁੱਛਣ ਸੁਣ ਬਾਲਿਆ, ਕੌਣ ਸ਼ਕਤੀ ਤੁਧੇ ਤੁਹਿ ਇੱਥੇ ਲਿਆਈ। ਹਉ ਜਪਿਆ ਪਰਮੇਸ਼ਰੋ ਭਉ ਭਗਤ ਸੰਗ ਤਾੜੀ ਲਾਈ। ਆਖਣ ਸਿੱਧ ਸੁਣ ਬਾਲਿਆ, ਆਪਣਾ ਨਾਉ ਤੁਮ ਦੇ ਬਤਾਈ। ਬਾਬਾ ਆਖੇ ਨਾਥ ਜੀ, ਨਾਨਕ ਨਾਮ ਜਪੇ ਗਤ ਪਾਈ। ਨੀਚ ਕਹਾਏ ਊਚ ਘਰ ਆਈ। ਨੀਚ ਕਹਾਉਂਦੇ ਆ ਉੱਚੇ ਘਰ ਆਈ। ਭਾਈ ਗੁਰਦਾਸ ਜੀ ਦੀ ਲਿਖਤ ਗੁਰੂ ਸਾਹਿਬ ਬਾਰੇ ਸੱਚੀ ਲਿਖਤ ਹੈ, ਕਿਉਂਕਿ ਆਪ ਗੁਰੂ ਅੰਸ਼ ਵਿੱਚੋਂ ਗੁਰੂ ਸਾਹਿਬਾਂ ਦੇ ਸਮੇਂ ਸਿੱਖ ਧਰਮ ਦੇ ਮਹਾਨ ਲਿਖਾਰੀ ਤੇ ਵਿਦਵਾਨ ਹੋਏ ਹਨ। ਜਦ ਗੁਰੂ ਨਾਨਕ ਦੇਵ ਜੀ ਦੇ ਸੁਮੇਰ ਪਰਬਤ ਪਰ ਜਾਣ ਦਾ ਹਾਲ ਦੱਸਦੇ ਹੋਏ ਆਖਦੇ ਨੇ, ਬਾਬੇ ਨੇ ਪ੍ਰਿਥਮੀ ਭਾਰਤ ਦੇ ਨਵਾਂ ਖੰਡਾਂ ਹਿੱਸਿਆਂ ਦਾ ਦੌਰਾ ਕੀਤਾ, ਮੁੜ ਸੁਮੇਰ ਪਰਬਤ ਉੱਤੇ ਜਾ ਚੜ੍ਹੇ, ਜਿੱਥੇ ਕਿ ਉਹਨਾਂ ਨੂੰ ਸਿੱਧਾਂ ਦੀ ਮੰਡਲੀ ਦਿਸੀ। ਉਹ ਸਿੱਧੀ ਗਿਣਤੀ ਵਿੱਚ ਭਾਵੇਂ ਕਈ ਸੈਂਕੜੇ ਸਨ, ਪਰ ਮੁਖੀ ਸਿੱਧੀ ਚੁਰਾਸੀ ਸਨ।
ਪਰ ਮੁਖੀ ਸਿੱਧ ਚੁਰਾਸੀ ਸਨ, ਜਿਨ੍ਹਾਂ ਦੇ ਨਾਮ ਕਿਨਾਰਿਆਂ ਉੱਪਰ ਬੈਠੇ ਸੰਤਾਂ, ਜੋਗੀ, ਸਾਧੂ, ਤਪੱਸਵੀਆਂ ਤੇ ਪੁਰਸ਼ਾਂ ਦੇ ਹੇਠ ਲਿਖੇ ਹਨ। ਭੰਗਰ, ਸੰਗਰ, ਲੰਗਰ, ਝੰਗਰ, ਊਧਮ, ਧਰਮ, ਕਲੀਫਾ, ਹਲੀਪਾ, ਲੋਹਰੀਪਾ, ਸਾਗਰ, ਮੰਗਰ, ਹਾਜੀ ਰਤਨ, ਪੂਰਨ ਨਾਸ਼ਕਾ, ਬਾਲਕਾ, ਜਾਲਕਾ, ਖਿੰਥੜਾ, ਸੁਰਤ ਸਿੱਧ, ਨਿਰਤ ਸਿੱਧ, ਕੇਵਲ ਕਰਨ, ਸੰਪਤਾ, ਗੋਨਗਲ, ਅਮਰਨਿਧ, ਚਤਰ, ਬੈਨ, ਰਾਇਨ, ਕੋਲ ਕਰਨ, ਔਘੜ, ਪਰਬਤ, ਈਸ਼ਰ, ਭਰਥੀ, ਭਭੂਤਮੇ, ਕਰਨਸੀ, ਸ਼ੰਭੂ, ਅਸ਼ਰ, ਦੇਨ, ਪਲਕ, ਨਿਧ, ਪਿੱਪਲਕਾ, ਸਰੋਮਾ, ਗਰਬੋਧ, ਸ਼ਾਲਕਾ, ਕੇਸਰ, ਕੰਗਨ, ਗਲੋਸਾ, ਅਗਨ ਧਾਰ, ਮੁਕਤੀਸਰ, ਚੱਲਣ, ਨਾਚਤੇ ਸੁਰ ਐਨ ਸਿੱਧ, ਐਨ ਗਿਰਬਰ, ਜੋਤ ਲਾਗਨੀ, ਜੋਤ ਮੰਗਨੀ, ਬਿਮਲ ਜੋਤ, ਸੀਤਲ ਜਲ, ਅਗਰਕਰ, ਤੁਲਸ, ਜੋਗਨ, ਪਤਰਪਾਨ, ਅਕਾਨਿਰ, ਡੋਲਸਰ, ਰਾਮਕੂ ਬਰ, ਕ੍ਰਿਸ਼ਨ ਕਵਰ, ਬਿਸ਼ਨ ਪਤ, ਸ਼ੰਕਰ ਜੋਗ, ਬ੍ਰਹਮ ਜੋਗ, ਮੀਰ ਹੁਸੈਨੀ, ਪੀਰ ਜਮੀਲ, ਕੰਵਲ ਨੈਣ, ਕਵਲ ਨੈਣ, ਸਰਸਤੀ, ਗੁਰਬਰ ਧਨ ਸੈਨ, ਗੁਫਾ ਵਾਸੀ, ਅਕਲ ਨਾਪੀ, ਕਲਕ ਸੰਗੀ, ਇਕ ਰੰਗੀ, ਕੇਵਲ ਕਰਮੀ, ਦਾਸੀ ਕੁਝ ਵਿਵਾਸੀ, ਮੂਲ ਮੰਤਰੀ ਜੋਗੀ। ਦੰਤੀ ਜੋਗਰ ਹਨਗੀ ਹਨਗੀ, ਈਸ਼ਰ ਪਰੰਗੀ, ਆਪ ਰੂਪੀ, ਕਲਮ ਧੂਮੀ, ਰਹੀ ਜੋਗੀ ਖਾਲਸ, ਮੁਗਲਾ ਕੰਦ ਜੋਗੀ, ਸੰਤਲਕਾ ਜੋਗੀ ਬਚਿੱਤਰ। ਗੁਰੂ ਜੀ ਇੱਕ ਸਿੱਧ ਗੋਰਖਨਾਥ ਤੇ ਭਰਥਰੀ ਕੋਲ ਪੁੱਜੇ, ਜੋ ਗੁਰੂ ਜੀ ਦੇ ਪਹਿਲੇ ਜਾਣੂ ਸਨ ਤੇ ਨਵੇਂ-ਨਵੇਂ ਹੀ ਮੈਦਾਨ ਵਿੱਚੋਂ ਉੱਪਰੋਂ ਉੱਪਰ ਗਏ ਸਨ। ਉਹਨਾਂ ਕੋਲ ਪਹੁੰਚਣ ਦੀਆਂ ਖ਼ਬਰਾਂ ਬਾਕੀ ਸਿੱਧਾਂ ਨੂੰ ਹੋ ਗਈਆਂ। ਉਹ ਦੂਰੋਂ ਨੇੜਿਓਂ ਆਪਣੇ ਅੱਡਿਆਂ ਤੋਂ ਉੱਠ ਕੇ ਗੁਰੂ ਜੀ ਕੋਲ ਆਏ।
ਉਸ ਸਮੇਂ ਸਿੱਧ ਲੋਕ ਇਹ ਸਮਝਦੇ ਸੀ ਕਿ ਸਧਾਰਨ ਪੁਰਸ਼ ਕੈਲਾਸ਼ ਪਰਬਤ ਉੱਪਰ ਨਹੀਂ ਆ ਸਕਦਾ। ਇੱਕ ਤਾਂ ਇਲਾਕਾ ਬਰਫ਼ਾਨੀ ਤੇ ਦੂਸਰਾ ਚੜ੍ਹਾਈ ਬਹੁਤ ਕਠਿਨ ਸੀ। ਜੰਗਲਾਂ, ਖੱਡਾਂ ਤੇ ਪੱਥਰਾਂ ਦੀਆਂ ਤਿਲਚਣੀਆਂ ਖ਼ਤਰਨਾਕ ਚੱਟਾਨਾਂ ਉੱਪਰੋਂ ਦੀ ਹੋ ਕੇ ਲੰਘਣਾ ਪੈਂਦਾ ਸੀ। ਜਾਨਵਰਾਂ ਦਾ ਪੈਰ-ਪੈਰ 'ਤੇ ਖ਼ਤਰਾ ਹੁੰਦਾ ਸੀ। ਜਦੋਂ ਸਿੱਧ ਇਕੱਠੇ ਹੋ ਗਏ ਤਾਂ ਉਹਨਾਂ ਵਿੱਚੋਂ ਇੱਕ ਨੇ ਪੁੱਛਿਆ, "ਹੇ ਬਾਲਕੇ!" ਗੁਰੂ ਜੀ ਨੂੰ ਛੋਟੀ ਉਮਰ ਦਾ ਸਮਝਦੇ ਸਨ, ਕਿਉਂਕਿ ਉਹਨਾਂ ਦੀਆਂ ਉਮਰਾਂ ਵਡੇਰੀਆਂ ਸਨ। "ਅਸਾਂ ਨੂੰ ਇਹ ਦੱਸ, ਕਿਹੜੀ ਸ਼ਕਤੀ ਤੇਰੇ ਕੋਲ ਹੈ, ਜਿਸ ਨਾਲ ਤੂੰ ਸੌਖਾ ਇੱਥੇ ਪਹੁੰਚ ਗਿਆ ਹੈਂ, ਜਦੋਂ ਕਿ ਕੋਈ ਪੁਰਸ਼ ਮਾਤ ਲੋਕ ਮੈਦਾਨੀ ਇਲਾਕੇ ਤੋਂ ਇੱਥੇ ਪਹੁੰਚ ਨਹੀਂ ਸਕਦਾ?" ਗੁਰੂ ਜੀ: ਮਨੁੱਖ ਜਿੱਥੇ ਚਾਹੇ ਜਾ ਸਕਦਾ ਹੈ। ਇਸ ਤੋਂ ਵੀ ਅੱਗੇ ਧਰਤੀ ਹੈ, ਉੱਥੇ ਵੀ ਮਨੁੱਖ ਵਸਦੇ ਹਨ। ਬਾਕੀ ਰਹੀ ਇੱਥੇ ਪੁੱਜਣ ਦੀ ਗੱਲ, ਆਖ਼ਰ ਤੁਸੀਂ ਵੀ ਤਾਂ ਇੱਥੇ ਆਏ ਜੇ। ਜੇ ਤੁਸੀਂ ਪਹੁੰਚ ਸਕਦੇ ਹੋ, ਜੇ ਹੋਰ ਵੀ ਕੋਈ ਪਹੁੰਚ ਸਕਦਾ ਹੈ। ਸੰਗਤ: ਸਿੱਧ, ਅਸਾਂ ਕੋਲ ਤਾਂ ਜੋਗੀਆਂ ਦੀਆਂ ਸਿੱਧੀਆਂ ਦੀ ਸ਼ਕਤੀ ਸੀ। ਉਸ ਰਾਹੀਂ ਕੋਈ ਉੱਡ ਕੇ, ਕੋਈ ਤੁਰ ਕੇ ਇੱਥੇ ਪਹੁੰਚ ਪਏ, ਕਿਉਂਕਿ ਅਸੀਂ ਕਈ-ਕਈ ਮਹੀਨੇ ਅੰਨ ਨਾ ਖਾਈਏ ਤਦ ਵੀ ਜਿਉਂਦੇ ਰਹਿ ਸਕਦੇ ਹਾਂ। ਗੁਰੂ ਜੀ: ਮੇਰੇ ਕੋਲ ਕਰਤਾਰ ਦੀ ਐਸੀ ਸ਼ਕਤੀ ਹੈ, ਜਿਸ ਨਾਲ ਮੈਂ ਸਾਰੀ ਆਯੂ ਹੀ ਨਿਰਾਹਾਰ ਰਹਿ ਸਕਦਾ ਹਾਂ। ਉਸੇ ਸ਼ਕਤੀ ਨਾਲ ਇੱਥੇ ਪਹੁੰਚਿਆ ਹਾਂ। ਰਾਹ ਵਿੱਚ ਕੋਈ ਕਸ਼ਟ ਨਹੀਂ ਹੋਇਆ। ਮੇਰਾ ਕਰਤਾਰ ਮੇਰੀ ਸਹਾਇਤਾ ਕਰਦਾ ਰਿਹਾ ਹੈ। ਭੰਗਰ ਜੋਗੀ: ਕਿਹੜੀ ਸਿੱਧੀ ਹਾਸਲ ਕੀਤੀ ਹੈ? ਕਿੰਨਾ ਚਿਰ ਤਪ ਸਾਧਿਆ ਹੈ? ਗੁਰੂ ਜੀ: ਤਪ ਸਾਧਣ ਤੇ ਸਰੀਰ ਨੂੰ ਕਸ਼ਟਾਂ ਦੀ ਭੱਠੀ ਵਿੱਚ ਸੁੱਟਣ ਦੀ ਲੋੜ ਹੀ ਨਹੀਂ ਪਈ। ਕਰਤਾਰ ਦੇ ਸਿਮਰਨ ਕਰਨ ਨਾਲ ਹੀ ਉਹ ਸ਼ਕਤੀ ਹਾਸਲ ਹੋ ਗਈ ਹੈ। ਪ੍ਰੇਮ ਦੀ ਤਾੜੀ ਲਾਈ ਸੀ। ਹਿਰਦੇ ਵਿੱਚ ਕਰਤਾਰ ਨੂੰ ਵਸਾਈ ਫਿਰਦਾ ਹਾਂ। ਭੰਗਰ: ਤੇਰਾ ਨਾਮ ਕੀ? ਗੁਰੂ ਜੀ: ਨਾਨਕ। ਸਾਰੇ ਸਿੱਧ ਗੁਰੂ ਜੀ ਦੀ ਜ਼ਬਾਨੋਂ ਉਪਰੋਕਤ ਉੱਤਰ ਸੁਣ ਕੇ ਬਹੁਤ ਹੈਰਾਨ ਹੋਏ। ਬਿਨਾਂ ਸਰੀਰ ਤਪਾਏ ਦੇ ਇਸ ਨੇ ਸਿੱਧੀ ਪ੍ਰਾਪਤ ਕਰ ਲਈਆਂ। ਉਹਨਾਂ ਨੇ ਬਚਨ ਬਿਲਾਸ ਦਾ ਸਿਲਸਿਲਾ ਜਾਰੀ ਰੱਖਿਆ। ਇੱਕ ਸਿੱਧ ਬੋਲਿਆ, "ਭਲਾ ਇਹ ਦੱਸੋ, ਮਾਤ ਲੋਕ ਦਾ ਕੀ ਹਾਲ ਹੈ? ਕਿਵੇਂ ਲੋਕ ਵੱਸ ਰਹੇ ਹਨ?" ਇਹ ਸਵਾਲ ਸੁਣ ਕੇ ਗੁਰੂ ਜੀ ਰਤਾ ਗਰਮ ਹੋ ਕੇ ਦਲੇਰੀ ਨਾਲ ਬੋਲੇ।
ਕਮਜ਼ੋਰੋ, ਡਰਾਕਲ, ਮੌਤ ਤੇ ਰਾਜ ਦੇ ਕਸ਼ਟਾਂ ਕੋਲੋਂ ਡਰਦੇ ਹੋਏ ਮਾਂ-ਬਾਪ, ਰਿਸ਼ਤੇਦਾਰਾਂ, ਧੀਆਂ-ਪੁੱਤਾਂ ਤੇ ਆਪਣੇ ਚੇਲਿਆਂ ਨੂੰ ਛੱਡ ਕੇ ਇੱਥੇ ਬਰਫ਼ ਦੀਆਂ ਚੱਟਾਨਾਂ ਵਿੱਚ ਆ ਲੁਕੇ। ਦੱਸੋ, ਤੁਸਾਂ ਨੂੰ ਕੀ ਹੱਕ ਹੈ ਜੋ ਤੁਸੀਂ ਮਾਤ ਲੋਕ ਭਾਰਤ ਦੇ ਵਸਨੀਕਾਂ ਬਾਰੇ ਪੁੱਛ ਰਹੇ ਹੋ? ਇੱਥੇ ਆ ਕੇ ਅੰਧੇਰ ਮਚਾਇਆ ਹੋਇਆ ਜੇ। ਪਹਾੜੀ ਗਰੀਬਾਂ ਨੂੰ ਭੁਲੇਖੇ ਪਾ ਕੇ, ਭਰਮਾਂ ਵਿੱਚ ਸੁੱਟ ਕੇ ਆਪ ਆਨੰਦ ਲੁੱਟ ਰਹੇ ਜੇ। ਤੁਸਾਂ ਦੀ ਸ਼ਕਤੀ ਭਗਤੀ ਖ਼ਤਮ ਹੋ ਗਈ ਹੈ। ਤੁਸੀਂ ਤਾਂ ਸਧਾਰਨ ਪੁਰਸ਼ਾਂ ਨਾਲੋਂ ਵੀ ਭੈੜੇ ਜੇ। ਨਿਰਭੈਤਾ ਭਰੀ ਤੇ ਸੱਚੀ ਝਾੜ ਸੁਣ ਕੇ ਸਿੱਧਾਂ ਦੇ ਥੰਮ੍ਹ ਥਿੜਕ ਗਏ। ਉਹ ਸੋਚਣ ਲੱਗੇ, ਇਹ ਜ਼ਰੂਰ ਕਲਯੁੱਗ ਦਾ ਅਵਤਾਰ ਹੈ। ਐਸਾ ਪੁਰਸ਼ ਜੇ ਕਿਤੇ ਜੋਗੀ ਬਣ ਜਾਵੇ ਤਾਂ ਸਿੱਧਾਂ ਦਾ ਪੰਧ ਬਹੁਤ ਉਜਲਾ ਹੋਵੇ। ਕਿਸੇ ਨਾ ਕਿਸੇ ਤਰ੍ਹਾਂ ਆਪਣਾ ਚੇਲਾ ਬਣਾਉਣਾ ਚਾਹੀਏ, ਪਰ ਬਹੁਤ ਸਾਰੇ ਸਵਾਲ ਕਰਕੇ ਆਪਣੀ ਅਕਲ ਤੇ ਯੋਗ ਸ਼ਕਤੀ ਦਾ ਪ੍ਰਭਾਵ ਪਾਉਣਾ ਜ਼ਰੂਰੀ ਹੈ। ਇਹ ਸਲਾਹ ਕਰਕੇ ਉਹ ਗੁਰੂ ਜੀ ਦੇ ਸੱਚੇ ਤੇ ਕੌੜੇ ਬਚਨਾਂ ਨੂੰ ਸ਼ਾਂਤ ਚਿੱਤ ਸਹਾਰਦੇ ਹੋਏ ਹੋਰ ਸਲਾਹ ਕਰਨ ਲੱਗੇ, ਹੋ ਸਕਦਾ ਹੈ ਅਸਾਂ ਵਿੱਚ ਕਮਜ਼ੋਰੀਆਂ ਹੋਣ, ਪਰ ਦੱਸੇ ਤਾਂ ਸਹੀ ਮਾਤ ਲੋਕ ਵਿੱਚ ਕਿਵੇਂ ਲੋਕ ਦਿਨ ਕੱਟ ਰਹੇ ਹਨ? ਅਸੀਂ ਚਿਰਾਂ ਦੇ ਇੱਥੇ ਆਏ ਹੋਏ ਹਾਂ। ਸਿੱਧ ਜੀ, ਅਸਲ ਵਿੱਚ ਸੱਚ ਚੰਦਰਮਾ ਹੈ ਤੇ ਕੂੜ ਹਨੇਰਾ। ਜਗਤ ਦੇ ਹਨੇਰਾ ਜਗਤ ਵਿੱਚ ਹਨੇਰਾ ਹੀ ਹਨੇਰਾ ਹੈ। ਝੂਠ, ਠੱਗੀ, ਦੁਰਾਚਾਰੀ, ਅਧਰਮ ਤੇ ਲਾਲਚ ਨੇ ਸਾਰੇ ਜਗਤ ਨੂੰ ਗ੍ਰਸ ਲਿਆ ਹੈ। ਜਿਹੜੇ ਤੁਸੀਂ ਜਿਹੇ ਲੋਕਾਂ ਦੇ ਧਾਰਮਿਕ ਆਗੂ ਸਨ, ਦੇਵੀਆਂ ਸੀ, ਉਹ ਸਭ ਪਰਬਤਾਂ ਵਿੱਚ ਆ ਲੁਕੇ ਨੇ। ਸਦੀਆਂ ਦੇ ਹਨੇਰੇ ਵਿੱਚ ਠੇਡੇ ਖਾਂਦੀ ਲੁਕਾਈ ਵਾਸਤੇ ਕੋਈ ਆਸਰਾ ਨਹੀਂ, ਕੋਈ ਲੁਕਾਈ ਦਾ ਮੁੱਖ ਨਹੀਂ। ਸੰਤ ਮਹੰਤਾਂ ਤੋਂ ਬਿਨਾਂ ਦੇਸ਼ ਦੀ ਰਾਖੀ ਸਰਕਾਰ ਸਰਕਾਰ ਹੁੰਦੀ ਹੈ, ਜਿਸ ਦੇ ਜੁੰਮੇ ਦੀ ਜਾਨ, ਮਾਲ ਤੇ ਪ੍ਰੇਮ ਦੀ ਰਾਖੀ ਦੇ ਫ਼ਰਜ਼ ਹੁੰਦੇ ਹਨ। ਪਰ ਸਰਕਾਰ ਦੇ ਕਰਮਚਾਰੀ ਲੋਕਾਂ ਨੂੰ ਬਹੁਤ ਤੰਗ ਕਰਦੇ ਹਨ। ਗੁਰੂ ਜੀ ਨੇ ਉੱਤਰ ਸਿੱਧਾਂ ਨੂੰ ਦਿੱਤਾ। ਉਸ ਉੱਤਰ ਨੂੰ ਭਾਈ ਗੁਰਦਾਸ ਜੀ ਨੇ ਇਉਂ ਲਿਖਿਆ ਹੈ। ਕਾਲੀ ਆਈ ਜੁੱਤੇ ਮੋਹੀ, ਖਾਕ ਹੋਏ ਮੁਰਦਾਰ ਗੁਸਾਈ। ਰਾਜੇ ਪਾਪੋ ਪਾਪ ਕਮਾਵਦੇ, ਉਲਟੀ ਬਾੜ ਖੇਤ ਕੋ ਖਾਈ। ਪਰਜਾ ਅੰਧੀ ਗਿਆਨ ਬਿਨ, ਕੂੜ ਕੁਸ਼ਤ ਮੁਖ ਅਲਾਈ। ਚੇਲੇ ਸਾਜ ਵਣਜਾਈਂਦੇ, ਨੱਚਣ ਗੁਰ ਬਹੁਤ ਬਿਧ ਪਾਈ। ਚੇਲੇ ਬੈਠਣ ਘਰਾਂ ਵਿੱਚ, ਗੁਰੂ ਉੱਠ ਘਰੀਂ ਤਨਾੜੇ ਜਾਈ।
ਕਾਜ਼ੀ ਹੋਏ ਰਿਸ਼ਵਤੀ, ਵਾਢੀ ਲੈ ਕੇ ਹੱਕ ਗਵਾਈ। ਇਸਤਰੀ ਪੁਰਖੇ ਦਾਮ ਹਿਤ ਭਾਵੇਂ ਆਈ ਇਕ ਥਾਉ ਜਾਈ। ਵਰਤਿਆ ਪਾਪ ਸਭਸੇ ਜਗ ਮਾਹੀ। ਸਿੱਧਾਂ ਦੇ ਵਿੱਚ ਲਹਰੀਪਾ ਬੜਾ ਚਲਾਕ ਤੇ ਰਿੱਧੀ ਸਿੱਧੀ ਵਾਲਾ ਜੋਗੀ ਸੀ। ਉਸ ਨੇ ਗੁਰੂ ਜੀ ਨੂੰ ਆਖਿਆ, ਮੈਂ ਸਮਝਦਾ ਹਾਂ ਤੂੰ ਕੋਈ ਮਹਾਨ ਪੁਰਸ਼ ਹੈਂ। ਮੇਰਾ ਖੱਪਰ ਲੈ ਕੇ ਜਾ ਤੇ ਹੇਠਾਂ ਪਾਣੀ ਦਾ ਝਰਨਾ ਹੈ, ਉੱਥੋਂ ਪਾਣੀ ਲਿਆ। ਅੰਤਰਜਾਮੀ ਤੇ ਚੋਜੀ ਪ੍ਰੀਤਮ ਤਾੜ ਗਏ ਕਿ ਸਿੱਧ ਉਹਨਾਂ ਨੂੰ ਪਰਖਣਾ ਚਾਹੁੰਦੇ ਹਨ। ਸਿੱਧਾਂ ਨੂੰ ਰਾਹੇ ਪਾਉਣ ਵਾਸਤੇ ਪਹਿਲਾਂ ਉਹਨਾਂ ਦੀਆਂ ਪਰਖਾਂ ਉਹਨਾਂ ਨੂੰ ਪਰਖਣਾ ਚਾਹੁੰਦੇ ਹਨ। ਸਿੱਧਾਂ ਨੂੰ ਵਿੱਚੋਂ ਲੰਘ ਚੱਲੀਏ ਤੇ ਪਿੱਛੋਂ ਆਪ ਇਹਨਾਂ ਦਾ ਇਮਤਿਹਾਨ ਲਵਾਂਗੇ। ਗੁਰੂ ਜੀ ਨੇ ਖੱਪਰ ਹੱਥ ਲਿਆ ਤੇ ਪਾਣੀ ਲੈਣ ਵਾਸਤੇ ਤੁਰੇ। ਉੱਧਰ ਲਹਰੀਪੇ ਨੇ ਜੋਗੀ ਸਿੱਧਾਂ ਨਾਲ ਝਰਨੇ ਦੇ ਪਾਣੀ ਨੂੰ ਸੁਕਾ ਕੇ ਪਾਣੀ ਦੀ ਥਾਂ ਰੰਗ ਬਰੰਗੇ ਹੀਰੇ ਮੋਤੀ ਜਵਾਹਰਾਤ ਖਿਲਾਰ ਦਿੱਤੇ। ਉਸ ਦਾ ਖ਼ਿਆਲ ਸੀ ਕਿ ਗੁਰੂ ਨਾਨਕ ਜੀ ਲਾਲਚ ਵਿੱਚ ਆ ਜਾਣਗੇ, ਮਾਇਆ ਨੂੰ ਇਕੱਠੀ ਕਰਨਗੇ ਤੇ ਪਾਣੀ ਭੁੱਲ ਜਾਣਗੇ। ਸੱਚੇ ਸਤਿਗੁਰੂ ਪਾਣੀ ਅੱਡੇ ਉੱਪਰ ਪਹੁੰਚੇ। ਕੀ ਦੇਖਦੇ ਹਨ, ਪਾਣੀ ਦੀ ਤਾਂ ਕਿਤੇ ਬੂੰਦ ਨਹੀਂ, ਪਰ ਮਾਇਆ ਦਾ ਪਸਾਰਾ ਹੈ। ਮਾਇਆ ਕਈ ਰੂਪ ਧਾਰਨ ਕਰਕੇ ਖਿਲਾਰੀ ਹੈ। ਗੁਰੂ ਜੀ ਮੁਸਕਰਾ ਪਏ। ਮੁਸਕਰਾਉਂਦੇ ਹੋਏ ਆਖਣ ਲੱਗੇ, ਵਾਹ ਮੇਰੇ ਕਰਤਾਰ, ਤੇਰਾ ਮਹਿਮਾ ਤੇਰੀ ਮਹਿਮਾ ਕਥਨ ਤੋਂ ਬਾਹਰ ਹੈ। ਪਰਬਤਾਂ ਵਿੱਚ ਵੀ ਮਾਇਆ ਨਾਗਣੀ ਨੇ ਜੋਗੀਆਂ ਦਾ ਪਿੱਛਾ ਨਹੀਂ ਛੱਡਿਆ। ਇਹ ਮਰ ਕੇ ਵੀ ਸ਼ਾਇਦ ਇਸੇ ਦੇ ਪੁਜਾਰੀ ਰਹਿਣਗੇ। ਮਾਇਆ ਹੀ ਇਹਨਾਂ ਨੂੰ ਖਾਈ ਜਾਵੇਗੀ ਖਾ ਜਾਵੇਗੀ। ਗੁਰੂ ਜੀ ਨੇ ਮਾਇਆ ਦੇ ਨਖਰਿਆਂ ਵੱਲ ਨਹੀਂ ਦੇਖਿਆ, ਉਹ ਵਾਪਸ ਮੁੜ ਗਏ। ਜਾ ਆਖਿਆ, ਝਰਨੇ ਵਿੱਚ ਪਾਣੀ ਨਹੀਂ, ਸਗੋਂ ਮਾਇਆ ਦਾ ਪਸਾਰਾ ਹੈ। ਇਸ ਵਾਸਤੇ ਪਾਣੀ ਨਹੀਂ ਲਿਆਇਆ, ਖਾਲੀ ਖੱਪਰ ਲੈ ਵਾਪਸ ਆ ਗਿਆ ਹਾਂ। ਮਾਤ ਲੋਕ ਦੇ ਵਾਸੀ ਜੇ ਪਾਣੀ ਦੀ ਥਾਂ ਹੀਰੇ ਮੋਤੀ ਜਵਾਹਰ ਹੋ ਗਏ ਸਨ ਤਾਂ ਇੱਕ ਖੱਪਰ ਭਰ ਲਿਆਉਣਾ ਸੀ, ਤਾਂ ਕਿ ਮਾਤ ਲੋਕ ਵਿੱਚ ਮਾਇਆ ਨੂੰ ਖਚਤ ਤੇ ਸੁੱਖ ਦੇ ਸਾਧਨ ਹਾਸਲ ਕਰ ਲੈਂਦੇ। ਗੁਰੂ ਜੀ: ਮਾਇਆ ਸਪਨੀ ਹੈ, ਜੋ ਇਹਦੀ ਸੇਵਾ ਕਰਦਾ, ਇਸ ਨਾਲ ਪਿਆਰ ਕਰਦਾ ਹੈ, ਉਸ ਨੂੰ ਇਹ ਖਾ ਜਾਂਦੀ ਹੈ। ਇੰਜ ਪ੍ਰਤੀਤ ਹੁੰਦਾ ਹੈ ਕਿ ਦੁਨੀਆ ਛੱਡਣ ਪਿੱਛੋਂ ਵੀ ਤੁਸੀਂ ਤੁਸਾਂ ਦੀ ਆਤਮਾ ਨਿਰਲੇਪ ਨਹੀਂ ਹੋਈ। ਭਰਥਰੀ ਜੇ ਆਇਆ ਤੇ ਨਿਰਲੇਪ ਜੇ ਤਪਸ਼ ਤਪੱਸਿਆ ਤੁਸੀਂ ਨਹੀਂ ਕੀਤੀ, ਜੋਗੀ ਦੀਆਂ ਵਿਧੀਆਂ ਨਹੀਂ ਸਿੱਖੀਆਂ, ਤਾਂ ਇਹ ਤਾਂ ਦੱਸੋ ਤੁਸਾਂ ਦਾ ਜੀਵਨ ਸਿਧਾਂਤ ਕੀ ਹੈ? ਗੁਰੂ ਜੀ: ਮੇਰਾ ਸਿਧਾਂਤ ਸੁਣਨਾ ਚਾਹੁੰਦੇ ਹੋ ਜੇ, ਤਾਂ ਲਓ ਸੁਣੋ। ਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ। ਖਟ ਮਟ ਦੇਹੀ ਮਨੁ ਬੈਰਾਗੀ, ਸੁਰਤ ਸ਼ਬਦ ਧੁਨ ਅੰਤਰ ਜਾਗੀ। ਬਾਜੇ ਅਨਹਦ ਮੇਰਾ ਮਨ ਲੀਨਾ, ਗੁਰ ਬਚਨੀ ਸਚ ਨਾਮ ਪਤੀਨਾ। ਪ੍ਰਾਣੀ ਰਾਮ ਭਗਤ ਸੁਖ ਪਾਈਏ, ਗੁਰਮੁਖ ਹਰਿ ਹਰਿ ਮੀਠਾ ਲਾਗੇ, ਹਰਿ ਹਰਿ ਨਾਮ ਸਮਾਈਏ। ਰਹਾਉ। ਮੇਰੀ ਦੇਹ ਛੇ ਚੱਕਰਾਂ ਵਾਲੀ ਕੋਠੜੀ ਮੱਟ ਹੈ। ਇਸ ਵਿੱਚ ਮਨ ਜੋਗੀ ਰਹਿੰਦਾ ਹੈ। ਪਰਮਾਤਮਾ ਨਾਲ ਪਿਆਰ ਹੈ। ਉਹਦੇ ਚਰਨਾਂ ਨਾਲ ਸੁਰਤ ਜੋੜਨ ਨਾਲ ਅੰਦਰ ਅਨਹਦ ਆਤਮਾ ਜਾਗ ਉੱਠਦੀ ਹੈ। ਉਹ ਅਨਹਦ ਦਾ ਰਾਗ ਅਲਾਪ ਰਹੀ ਹੈ। ਉਹ ਅਨਹਦ ਸ਼ਬਦ ਧੁਨੀ ਨੂੰ ਸੁਣ ਸੁਣ ਕੇ ਮੇਰਾ ਮਨ ਆਨੰਦ ਨਾਲ ਮਸਤ ਹੋ ਰਿਹਾ ਹੈ। ਗੁਰੂ ਦੇ ਬਚਨਾਂ ਨਾਲ ਸੱਚੇ ਨਾਮ ਦਾ ਸਿਮਰਨ ਕਰਨ ਲੱਗ ਪਿਆ ਹਾਂ। ਜੇ ਜੋਗੀ ਪਰਮਾਤਮਾ ਦੀ ਭਗਤੀ ਤੋਂ ਸੁੱਖ ਮਿਲਦਾ ਹੈ, ਗੁਰੂ ਮਹਾਰਾਜ ਜੀ ਦੀ ਕਿਰਪਾ ਨਾਲ ਮੈਨੂੰ ਮਿੱਠਾ ਲੱਗਦਾ ਹੈ। ਸੁਰਤ ਸਦਾ ਹਰੀ ਹਰੀ ਜਪਦੀ ਰਹਿੰਦੀ ਹੈ। ਸੁਰਤ ਉਸ ਦਾਤੇ ਦੇ ਚਰਨਾਂ ਵਿੱਚ ਜੁੜੀ ਰਹਿੰਦੀ ਹੈ। ਮਾਇਆ ਮੋਹ ਬਿਵਰਜ ਸਮਾਏ, ਸਤਿਗੁਰ ਭੇਟੇ ਮੇਲ ਮਿਲਾਏ। ਨਾਮ ਰਤਨ ਨਿਰਮੋਲਕ ਹੀਰਾ, ਤਤ ਤਤ ਰਾਤਾ ਮੇਰੇ ਮਨ ਧੀਰਾ। ਹਉਮੈ ਮਮਤਾ ਰੋਗ ਨ ਲਾਗੇ, ਰਾਮ ਭਗਤ ਜਮ ਕਾ ਭਉ ਭਾਗੇ। ਜਮ ਜੰਦਾਰੂ ਨਾ ਲਾਗੇ ਮੋਹਿ, ਨਿਰਮਲ ਨਾਮ ਹਿਰਦੇ ਹਰਿ ਸੋਹੇ। ਸ਼ਬਦ ਵਿਚਾਰ ਭਏ ਨਿਰੰਕਾਰੀ, ਗੁਰਮਤਿ ਜਾਗੇ ਦੁਰਮਤਿ ਪਰਹਾਰੀ। ਅਨਦਿਨ ਜਾਗੇ ਰਹੇ ਲਿਵ ਲਾਏ, ਜੀਵਨ ਮੁਕਤ ਗਤ ਅੰਤਰ ਪਾਏ। ਸਾਨੂੰ ਮਾਇਆ ਦਾ ਲਾਲਚ ਦੱਸਦੇ ਜੇ, ਸਾਡੇ ਗੁਰੂ ਨੇ ਮਾਇਆ ਵਰਜ ਦਿੱਤੀ ਹੈ। ਸਤਿਗੁਰੂ ਦੀ ਮਿਹਰ ਨਾਲ ਪਰਮਾਤਮਾ ਨਾਲ ਮੇਲ ਹੋ ਗਿਆ ਹੈ। ਪਰਮੇਸ਼ਰ ਦਾ ਨਾਮ ਹੀ ਬਹੁਮੁੱਲਾ ਹੀਰਾ ਹੈ। ਉਹ ਹੀਰੇ ਨਾਲ ਮੇਰੇ ਮਨ ਦੀ ਪ੍ਰੀਤ ਹੈ। ਉਸ ਨਾਲ ਮੇਰੇ ਮਨ ਨੂੰ ਧੀਰਜ ਹੈ। ਹੁਣ ਇਹ ਮਨ ਕਦੀ ਨਹੀਂ ਡੋਲ ਸਕਦਾ। ਇਹ ਨਹੀਂ ਕਿ ਕਈ ਸਾਲ ਕਠਿਨ ਤਪੱਸਿਆ ਕਰਨ ਪਿੱਛੋਂ ਵੀ ਮਨ ਡੋਲਦਾ ਨਹੀਂ ਹੈ, ਸਗੋਂ ਨਾਮ ਵਿੱਚ ਲਿਵਲੀਨ ਰਹਿੰਦਾ ਹੈ। ਸਿੱਧੋ, ਇਹ ਸੱਚੇ ਨਾਮ ਦੀ ਬਰਕਤ ਹੈ ਕਿ ਹੰਕਾਰ ਤੇ ਮਮਤਾ ਦਿਲੋਂ ਦੂਰ ਹੋ ਚੁੱਕੀ ਹੈ। ਜੇ ਰਾਮ ਨਾਮ ਸਿਮਰਨ ਦੀ ਭਗਤੀ ਕਰੀਏ ਤਾਂ ਦਰਗਾਹੇ ਜਮਾਂ ਦਾ ਡਰ ਨਹੀਂ ਰਹਿੰਦਾ, ਨਾ ਜਮਾਂ ਦਾ ਡੰਡਾ ਸਿਰ ਵੱਜਦਾ ਹੈ। ਭਾਵ ਕਿ ਨਰਕ ਤੇ ਚੁਰਾਸੀ ਲੱਖ ਜੂਨਾਂ ਦੇ ਦੁੱਖ ਨਹੀਂ ਝੱਲੀਦੇ। ਪਰਮਾਤਮਾ ਦਾ ਸੱਚਾ ਨਾਮ ਹਿਰਦੇ ਦੀਆਂ ਸਾਰੀਆਂ ਮੈਲਾਂ ਨੂੰ ਜਿੱਤ ਚੁੱਕਾ ਹੈ। ਤੁਸੀਂ ਹੱਸਦੇ ਜੋ ਕਿ ਮੈਂ ਨਿਰੰਕਾਰ ਕਿਉਂ ਹਾਂ? ਸ਼ਬਦ ਦੀ ਵਿਚਾਰ ਕਰ ਕਰ ਕੇ ਨਿਰੰਕਾਰੀ ਹੋ ਗਿਆ ਤਾਂ ਕਿਉਂਕਿ ਚੱਤੇ ਪਹਿਰ ਨਿਰੰਕਾਰ ਦੀ ਭਗਤੀ ਕਰਦਾ ਰਹਿੰਦਾ ਹਾਂ। ਜਦੋਂ ਹਿਰਦੇ ਵਿੱਚ ਗੁਰੂ ਦੀ ਸਿੱਖਿਆ ਦਾ ਅਸਰ ਹੁੰਦਾ ਹੈ ਤਾਂ ਬਹੁਤ ਮਰਤ ਮਨੁੱਖਤਾ ਦੇ ਅਗਿਆਨਤਾ ਦੂਰ ਹੋ ਜਾਂਦੀ ਹੈ। ਰਾਤ ਦਿਨ ਪਰਮਾਤਮਾ ਦੇ ਚਰਨਾਂ ਨਾਲ ਲਿਵ ਲੱਗੀ ਰਹਿੰਦੀ ਹੈ। ਜੀਵਨ ਮੁਕਤ ਹੋਣ ਦੀ ਗਤੀ ਰੀਤ ਅਸਾਂ ਸਿੱਖ ਲਈ ਹੈ। ਹੁਣ ਸਾਨੂੰ ਯੋਗ ਜਾਂ ਤਪੱਸਿਆ ਦੀ ਲੋੜ ਨਹੀਂ। ਅਲਪਤ ਗੁਫਾ ਮਹਿ ਰਹੇ ਨਿਰਾਰੇ, ਤਸਕਰ ਪੰਚ ਸ਼ਬਦ ਸਿੰਗਾਰੇ। ਪਰ ਘਰ ਜਾਏ ਨ ਮਨ ਡੁਲਾਏ, ਸਹਿਜ ਨਿਰੰਤਰ ਰਹੋ ਸਮਾਏ। ਗੁਰਮੁਖ ਜਾਗ ਰਹੇ ਅਧੂਤਾ, ਸਦ ਬੈਰਾਗੀ ਤਤ ਪਰੂਤਾ। ਜੁਗ ਸੁੱਤਾ ਮਰ ਆਵੇ ਜਾਏ, ਬਿਨ ਗੁਰ ਸ਼ਬਦ ਨ ਸੋਝੀ ਪਾਏ। ਅਨਹਦ ਸ਼ਬਦ ਵਜੇ ਦਿਨ ਰਾਤੀ, ਅਵਗਤ ਕੀ ਗਤ ਗੁਰਮਤਿ ਜਾਤੀ। ਤਉ ਜਾਣੀ ਜਾਂ ਸ਼ਬਦ ਪਛਾਨੀ, ਏਕੋ ਰਵ ਰਹਿਆ ਨਿਰਬਾਨੀ। ਸੁਨ ਸਮਾਧ ਸਹਿਜ ਧਨ ਰਾਤਾ, ਤਜੇ ਹਉ ਲੋਭਾ ਏਕੋ ਜਾਤਾ। ਗੁਰ ਚੇਲੇ ਆਪਣਾ ਮਨ ਮਨਾਇਆ, ਨਾਨਕ ਦੂਜਾ ਮੀਠ ਸਮਾਨਿਆ। ਸਿੱਧੋ, ਇਹ ਤੁਸਾਂ ਦੀ ਮੂਰਖਤਾ ਹੈ ਜੋ ਦੁਨੀਆਂ ਨੂੰ ਛੱਡ ਕੇ ਪਹਾੜਾਂ ਦੀਆਂ ਬਰਫ਼ਬਾਨੀਆਂ ਗੁਫਾਵਾਂ ਵਿੱਚ ਆ ਬੈਠੇ ਜੇ। ਸਾਨੂੰ ਹਨੇਰੀਆਂ ਤੋਂ ਬਰਫ਼ਬਾਨੀਆਂ ਗੁਫਾਵਾਂ ਲੱਭਣ ਦੀ ਲੋੜ ਨਹੀਂ। ਅਸੀਂ ਤਾਂ ਨਿਰਲੇਪਤਾ ਰੂਪ ਗੁਫਾ ਵਿੱਚ ਇਕੱਲੇ ਨਾਮ ਸਿਮਰਨ ਦੀ ਲਿਵ ਲਿਵ ਰਹਿੰਦੇ ਹਾਂ ਲਿਵ ਲਾਈ ਰਹਿੰਦੇ ਹਾਂ। ਜਿਨ੍ਹਾਂ ਪੰਜਾਂ ਨੂੰ ਮਾਰਨ ਵਾਸਤੇ ਤੁਸਾਂ ਸਾਰੀ ਉਮਰ ਤਰਲੇ ਲਏ ਹਨ, ਉਹ ਅਸਾਂ ਗੁਰੂ ਦੀ ਕਿਰਪਾ ਨਾਲ ਮਾਰ ਲਏ ਹਨ। ਹੁਣ ਤੁਸਾਂ ਨੂੰ ਬਿਲਕੁਲ ਤੰਗ ਹੁਣ ਅਸਾਂ ਨੂੰ ਬਿਲਕੁਲ ਤੰਗ ਨਹੀਂ ਕਰਦੇ। ਨਾ ਅਸਾਂ ਨੂੰ ਪਰਾਇਆਂ ਘਰਾਂ ਵਿੱਚ ਜਾ ਕੇ ਭਿੱਖਿਆ ਮੰਗਣ ਦੀ ਲੋੜ ਹੈ, ਨਾ ਪਰ ਇਸਤਰੀ ਤੇ ਪਰ ਵਸਤੂ ਦੇਖ ਕੇ ਸਾਡਾ ਮਨ ਡੋਲਦਾ ਹੈ। ਮਨ ਤਾਂ ਸਹਿਜ ਪ੍ਰੇਮ ਇੱਕੋ ਜਿਹੀ ਲਿਵ ਵਾਲੇ ਪਿਆਰ ਵਿੱਚ ਮਗਨ ਰਹਿੰਦਾ ਹੈ। ਉਸ ਦੇ ਕੋਲ ਸਦਾ ਖੁਸ਼ੀਆਂ ਹੀ ਖੁਸ਼ੀਆਂ ਹਨ। ਗੁਰੂ ਦੀ ਕਿਰਪਾ ਨਾਲ ਜਾਗ ਪਏ ਹਾਂ, ਮਨ ਸ਼ੁੱਧ ਹੋ ਗਿਆ ਹੈ। ਵਿਸ਼ਿਆਂ ਤੇ ਕਿਨਾਰਾ ਕਰਕੇ ਮਨ ਸ਼ਾਂਤ ਸਾਗਰ ਵਿੱਚ ਵਾਸ ਕਰਦਾ ਹੈ। ਜਿਹੜੇ ਸੁੱਤੇ ਹੋਏ ਹੁੰਦੇ ਨੇ, ਉਹ ਜਨਮ ਮਰਨ ਦੇ ਗੇੜ ਵਿੱਚ ਰਹਿੰਦੇ ਹਨ। ਉਹਨਾਂ ਦੀ ਚੁਰਾਸੀ ਦਾ ਗੇੜ ਮੁੱਕਦਾ ਨਹੀਂ।
ਜੀਵਨ ਦੇ ਅਸਲ ਭੇਦ ਨੂੰ ਗੁਰੂ ਗਿਆਨ ਬਿਨਾਂ ਨਹੀਂ ਪਾਇਆ ਜਾ ਸਕਦਾ। ਸਿੱਧੋ, ਅਸੀਂ ਤਾਂ ਖੁਸ਼ ਹਾਂ ਕਿ ਅਨਹਦ ਧੁਨ ਸਦਾ ਵੱਜਦੀ ਰਹਿੰਦੀ ਹੈ। ਉਹੀ ਇਸ ਭੇਦ ਨੂੰ ਪਾ ਸਕਦਾ ਹੈ ਜਿਸ ਉੱਤੇ ਵਾਹਿਗੁਰੂ ਕਿਰਪਾ ਕਿਰਪਾਲ ਹੋਵੇ। ਉਹ ਪਰਮਾਤਮਾ ਜਿਸ ਦਾ ਸਿਮਰਨ ਕਰਦਾ ਹਾਂ, ਸਾਰਿਆਂ ਵਿੱਚ ਵਸਦਾ ਹੈ। ਉਹ ਸਦਾ ਨਾਲ ਰਹਿੰਦਾ ਹੈ, ਦੂਰ ਨਹੀਂ ਹੁੰਦਾ। ਅਸੀਂ ਚੰਗੀ ਤਰ੍ਹਾਂ ਸਮਝ ਚੁੱਕੇ ਹਾਂ। ਜਦੋਂ ਅਪੂਰ ਸਮਾਧੀ ਹੁੰਦੀ ਹੈ ਤਾਂ ਤਦੋਂ ਗਿਆਨ ਦੇ ਕਾਰਨ ਮਨ ਭਜਨ ਵਿੱਚ ਜੁੜਿਆ ਰਹਿੰਦਾ ਹੈ। ਹੰਕਾਰ ਤੇ ਲੋਭ ਦਾ ਤਿਆਗ ਕਰਕੇ ਇੱਕ ਪਰਮੇਸ਼ਰ ਨੂੰ ਜਾਣਿਆ ਜਾਂਦਾ ਹੈ। ਆਪਣੇ ਗੁਰੂ ਦੀ ਸਿੱਖਿਆ ਵਿੱਚ ਜਦੋਂ ਚੇਲੇ ਸਿੱਖ ਦਸ਼ਾ ਮਨ ਮੰਨ ਗਿਆ ਤਾਂ ਸਾਰੇ ਘਾਟੇ ਪੂਰੇ ਹੋ ਗਏ। ਗੁਰੂ ਜੀ ਦੇ ਦੂਏ ਦਾ ਨਾਸ ਕੀਤਾ ਤੇ ਇੱਕ ਪਰਮਾਤਮਾ ਨਾਲ ਜੋੜ ਦਿੱਤਾ ਹੈ। ਇਹ ਹੈ ਅਸਾਂ ਦਾ ਗੁਰਮਤਿ ਸਿਧਾਂਤ। ਗੁਰੂ ਜੀ ਦਾ ਇਹ ਮਰਮ ਤੇ ਸੱਚਾ ਗਿਆਨ ਸੁਣ ਕੇ ਸਿੱਧਾਂ ਨੂੰ ਭਰੋਸਾ ਹੋ ਗਿਆ ਕਿ ਇਹ ਪੁਰਸ਼ ਜ਼ਰੂਰ ਕਲਯੁੱਗ ਦਾ ਅਵਤਾਰ ਹੈ। ਸਿੱਧਾਂ ਵਿੱਚ ਕਈ ਐਸੇ ਵੀ ਸਨ ਜਿਨ੍ਹਾਂ ਦੀ ਉਮਰ ਇੱਕ ਸੌ ਸਾਲ ਤੋਂ ਉੱਪਰ ਸੀ ਤੇ ਉਹਨਾਂ ਨੇ ਲੰਮੇਰੀ ਉਮਰ ਵਿੱਚ ਅਨੇਕਾਂ ਸਾਧਨਾਂ ਨਾਲ ਸਰੀਰ ਨੂੰ ਕਸ਼ਟ ਦੇ ਦੇ ਕੇ ਯੋਗ ਸਿੱਧੀਆਂ ਹਾਸਲ ਕੀਤੀਆਂ ਹੋਈਆਂ ਸਨ। ਜਦੋਂ ਜੋਗੀਆਂ ਦਾ ਹੰਕਾਰ ਮਿਟ ਗਿਆ, ਉਹਨਾਂ ਦੇ ਨੈਣਾਂ ਤੇ ਧੌਣ ਗੁਰਚਰਨਾਂ ਵੱਲ ਝੁਕ ਗਈਆਂ। ਉਹਨਾਂ ਦੇ ਹਿਰਦਿਆਂ ਉੱਪਰ ਗੁਰੂ ਜੀ ਨੇ ਦਲੇਰੀ ਨਾਲ ਭੁੱਲੇ ਜੋਗੀਆਂ ਨੂੰ ਸੱਚਾ ਜੀਵਨ ਰਾਹ ਦੱਸਣ ਵਾਸਤੇ ਇਉਂ ਆਖਿਆ, ਭਾਈ ਸਿੱਧੋ, ਤੁਸਾਂ ਦਾ ਸਿੱਧ ਜੋਗੀ, ਮੁਨੀ ਜਾਂ ਸੰਤ ਬਣਨ ਦਾ ਇਹ ਭਾਵ ਨਹੀਂ ਕਿ ਵਿਹਲੇ ਬੈਠ ਕੇ ਅਮਲ ਤੇ ਨਸ਼ੇ ਖਾ ਪੀ ਕੇ, ਮੰਗ ਕੇ ਭੋਜਨ ਕਰਕੇ ਗੱਪਾਂ ਮਾਰਦੇ ਰਹੋ ਜਾਂ ਆਪਣੇ ਕਲਿਆਣ ਤੇ ਸ਼ਾਂਤੀ ਵਾਸਤੇ ਬੇਅਰਥ ਯਤਨ ਕਰਦੇ ਹੋਏ ਪਰਬਤਾਂ ਦੀਆਂ ਗਾਰਾਂ ਵਿੱਚ ਜੀਵਨ ਬਤੀਤ ਕਰ ਜਾਵੋ। ਮਨੁੱਖ ਪੈਦਾ ਹੋਇਆ ਹੈ ਮਨੁੱਖ ਦੀ ਸੇਵਾ ਕਰਨ ਵਾਸਤੇ। ਸਾਧੂ ਤੇ ਸਿੱਧ ਜੋਗੀ ਆਮ ਮਨੁੱਖਾਂ ਮਨੁੱਖਾਂ ਨਾਲੋਂ ਬਹੁਤ ਸੂਝ ਬੂਝ ਰੱਖਦੇ ਹਨ। ਉਹ ਆਮ ਮਨੁੱਖਾਂ ਦੇ ਆਗੂ ਹੁੰਦੇ ਨੇ। ਜਗਤ ਦੇ ਭੋਲੇ ਅਤੇ ਭੁੱਲੇ ਪੁਰਸ਼ਾਂ ਦੀ ਹਰ ਤਰ੍ਹਾਂ ਸਹਾਇਤਾ ਕਰਦੇ ਹਨ। ਇਸ ਵੇਲੇ ਮੇਦਨੀ ਭਾਰਤ ਵਿੱਚ ਪਾਪ, ਕੁਕਰਮ ਤੇ ਅਧਰਮ ਨੇ ਜੀਵ ਨੂੰ ਗ੍ਰਸਿਆ ਹੋਇਆ ਹੈ। ਤੁਸਾਂ ਦਾ ਫਰਜ਼ ਹੈ ਜਗਤ ਕਲਿਆਣ ਤੇ ਸ਼ਾਂਤੀ ਵਾਸਤੇ ਜਗਤ ਵਿੱਚ ਫਿਰੋ। ਹਾਕਮਾਂ ਤੇ ਭੁੱਲੜ ਆਗੂਆਂ ਨੂੰ ਸਿੱਖਿਆ ਦੇਵੋ ਕਿ ਉਹ ਜਗਤ ਜੀਵਾਂ ਨੂੰ ਧਰਮ ਦੇ ਨਾਂ ਉੱਤੇ ਤੰਗ ਨਾ ਕਰਨ। ਜੇ ਲੋੜ ਪਵੇ ਤਾਂ ਜਗਤ ਭਲੇ ਵਾਸਤੇ ਕੁਰਬਾਨੀ ਦੇਵੋ। ਰਾਜ ਦੇ ਜ਼ਾਲਮ ਕਰਮਚਾਰੀਆਂ ਨਾਲ ਟੱਕਰ ਲਵੋ। ਪਸ਼ੂਆਂ ਵਾਂਗ ਲੁਕ ਕੇ ਦਿਨ ਕੱਟਣੇ, ਇਹ ਕਿਧਰੇ।
ਕਿੱਧਰ ਦਾ ਸਾਧੂਪੁਣਾ ਹੈ, ਜਦੋਂ ਜਗਤ ਦੀ ਇਹ ਦਸ਼ਾ ਹੈ। ਸ਼ਲੋਕ ਮਹੱਲਾ ਪਹਿਲਾ। ਕਾਲੀ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉਡਾਰੀਆ। ਕੂੜ ਅਮਾਵਸ ਸੱਚ ਚੰਦਰਮਾ, ਦਿਸੇ ਨਾਹੀ ਕੈ ਚਾੜਿਆ। ਹਉ ਭਲ ਬਿਕੁੰਨੀ ਹੋਈ ਅੰਧੇਰੇ, ਰਾਹ ਨ ਕੋਈ। ਵਿੱਚ ਹਉਮੈ ਕਰ ਦੁਖ ਰੋਈ, ਕਹੁ ਨਾਨਕ ਕਿਨ ਬਿਧਿ ਗਤਿ ਹੋਈ। ਇੱਥੋਂ ਸਮਾਪਤ ਕਰਦੇ ਹਾਂ, ਇੱਥੋਂ ਅੱਗੇ ਕੱਲ੍ਹ ਨੂੰ ਸ਼ੁਰੂ ਕਰਾਂਗੇ। ਜੋ ਕੋਈ ਬੋਲਣ ਵਿੱਚ ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ ਕਰਨੀ, ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਅੱਗੇ ਤੋਂ ਸ਼ੁੱਧ ਸੇਵਾ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।